ਦੋਸਤੋ, Meghraj Ralla ਅੱਜ ਆਇਆ ਹੋਇਆ ਪਿੰਡ ਖੀਵਾ ਕਲਾਂ। ਖੀਵਾ ਕਲਾਂ ਇਹ ਕਸਬਾ ਭੀਖੀ ਦੇ ਬਿਲਕੁਲ ਨੇੜੇ ਹੈ, ਜਿਹੜਾ ਕਿ ਮਾਨਸਾ ਜ਼ਿਲ੍ਹੇ ਦਾ ਵੱਡਾ ਕਸਬਾ ਭੀਖੀ, ਉਹਦੇ ਨੇੜੇ ਹੈ ਪਿੰਡ ਖੀਵਾ ਕਲਾਂ। ਤੇ ਖੀਵਾ ਕਲਾਂ ਦੇ ਅਹਿਮ ਸ਼ਖਸੀਅਤ ਸ਼੍ਰੀ ਛੱਜੂ ਰਾਮ ਰਿਸ਼ੀ ਜੀ, ਜਿਹੜੇ ਅਧਿਆਪਕ ਆਗੂ ਰਹੇ ਨੇ, ਹੁਣ ਰਿਟਾਇਰਡ ਨੇ, ਮਤਲਬ ਸੇਵਾ ਮੁਕਤ ਨੇ ਆਪਣੀ ਨੌਕਰੀ ਤੋਂ, ਬਜ਼ੁਰਗ ਨੇ, ਉਹ ਮੇਰੇ ਨਾਲ ਅੱਜ ਬੈਠੇ ਹੋਏ ਨੇ। ਸਾਰੀ ਗੱਲ ਉੱਨੀ ਸੌ ਸੰਤਾਲੀ ਦੇ ਹਵਾਲੇ ਨਾਲ ਅੱਜ ਅਸੀਂ ਇਹਨਾਂ ਨਾਲ ਗੱਲਾਂ ਕਰਾਂਗੇ। ਤਾਂ ਰਿਸ਼ੀ ਜੀ, ਸਭ ਤੋਂ ਪਹਿਲਾਂ ਨਮਸਕਾਰ।
ਨਮਸਕਾਰ।
ਨਾਂ ਤਾਂ ਮੈਂ ਤੁਹਾਡਾ ਦੱਸਤਾ ਜੀ, ਤੁਹਾਡੇ ਪਿਤਾ ਜੀ ਦਾ ਕੀ ਨਾਂ ਜੀ?
ਅ, ਮੇਰੇ ਦਾਦਾ ਜੀ ਦਾ ਨਾਮ ਸੀਗਾ ਜੀ ਪੰਡਿਤ ਬਰਮਾਨੰਦ ਜੀ।
ਪੰਡਤ ਬਰਮਾਨੰਦ।
ਹਾਂ, ਪਿਤਾ ਜੀ ਦਾ ਨਾਮ ਸੀਗਾ ਸਰਵਣ ਰਾਮ।
ਸਰਵਣ ਰਾਮ।
ਤੇ ਇਹ ਪਿੰਡ ਜਿਹੜਾ ਆਪਣਾ ਖੀਵਾ ਹੈ, ਰਿਆਸਤ ਪਟਿਆਲੇ ਦੇ ਵਿੱਚ ਸੀ।
ਅੱਛਾ, ਪਟਿਆਲਾ ਰਿਆਸਤ ਦਾ ਪਿੰਡ ਹੈ।
ਉਸ ਵੇਲੇ ਰਿਆਸਤ ਪਟਿਆਲਾ ਦਾ ਪਿੰਡ ਸੀ।
ਜੀ।
ਤੇ ਇਹਦੀ ਨਿਜ਼ਾਮਤ ਸੀਗਾ ਉਦੋਂ ਨਾਜ਼ਮ ਹੁੰਦੇ ਸੀ।
ਜੀ।
ਨਿਜ਼ਾਮਤ ਸੀ ਬਰਨਾਲਾ ਤੇ ਤਹਿਸੀਲ ਹੁੰਦੀ ਸੀ ਬਰੇਟਾ।
ਅੱਛਾ।
ਹਾਂ, ਇਹ ਭੀਖੀ ਵੀ ਕਿਸੇ ਵੇਲੇ ਤਹਿਸੀਲ ਰਹੀ ਹੈ ਆਪਣੇ ਪਿੰਡਾਂ ਦੀ।
ਅੱਛਾ। ਅੱਛਾ, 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 ਅੱਛਾ।
ਤੇ ਹਾਂ, ਸਾਡਾ
ਇਹ ਜਿਹੜਾ ਤੁਹਾਡਾ ਖੀਵਾ ਕਲਾਂ ਪਿੰਡ ਹੈ, ਇਹਦੇ ਆਲੇ ਦੁਆਲੇ ਕਿਹੜੇ ਕਿਹੜੇ ਪਿੰਡ ਨੇ ਜੀ?
ਇਸ ਖੀਵੇ ਦੇ ਆਲੇ ਦੁਆਲੇ ਇੱਕ ਪਿੰਡ ਹੈਗਾ ਜੀ ਸਾਡਾ ਢੈਕੀ।
ਅੱਛਾ ਜੀ।
ਉਹਦੇ ਨਾਲ ਲੱਗਦਾ ਹੀਰੋ ਕਲਾਂ।
ਜੀ।
ਉਹਦੇ ਨਾਲ ਅੱਗੇ ਆ ਗਿਆ ਛੋਟਾ ਖੀਵਾ ਸਜਾਦੇ ਵਾਲਾ ਕਹਿੰਦੇ ਜਿਹਨੂੰ।
ਜੀ।
ਅਗਲਾ ਤੀਜਾ ਖੀਵਾ ਦਿਆਲੂ ਵਾਲਾ।
ਜੀ।
ਗੁਰਥੜੀ, ਬੱਤੀ ਤੇ ਸਮਾਉ।
ਸਮਾਉ।
ਇਹ ਪਿੰਡ ਸਾਡੇ ਆਲੇ ਦੁਆਲੇ ਚਾਰ।
ਸ਼ਹਿਰ ਤੁਹਾਨੂੰ ਮਾਨਸਾ ਹੀ ਲੱਗਦਾ, ਜ਼ਿਲ੍ਹਾ ਤਾਂ?
ਸ਼ਹਿਰ ਹਾਂ, ਮਾਨਸਾ ਹੀ ਲੱਗਦਾ।
ਠੀਕ ਹੈ।
ਤੇ ਜਾਂ ਫਿਰ ਬੁਢਲਾਡੇ ਵੀ ਜਾਂਦੇ ਸੀ ਉਸ ਵੇਲੇ।
ਉੱਨੀ ਸੌ ਸੰਤਾਲੀ ਦੀ ਆਪਾਂ ਅੱਜ ਗੱਲ ਕਰਨੀ ਹੈ ਕਿ ਉੱਨੀ ਸੌ ਸੰਤਾਲੀ ਦੇ ਵਿੱਚ ਜੋ ਕੁਝ ਹੋਇਆ ਉਹ ਤਾਂ ਸਾਰੀ ਦੁਨੀਆ ਨੂੰ ਪਤਾ ਹੈ ਕਿ ਦਸ ਲੱਖ ਲੋਕ ਕਤਲ ਹੋ ਗਏ, ਵੱਡਾ ਦੁਨੀਆ ਦੀ ਸਭ ਤੋਂ ਵੱਡੀ ਹਿਜਰਤ ਹੋਈ, ਬਸੋਂ ਦਾ ਵਟਾਂਦਰਾ ਹੋ ਗਿਆ, ਉਥਲ ਪੁੱਥਲ ਹੋ ਗਈ, ਭਰਾ ਮਾਰੂ ਜੰਗ ਸੀ ਉਹ ਇੱਕ, ਇਹਦਾ ਸਾਰੇ ਜਾਣਦੇ ਆ, ਹੈ ਨਾ ਜੀ? ਤੁਹਾਡੇ ਪਿੰਡ ਦਾ ਕੀ ਹਾਲ ਰਿਹਾ ਉਦੋਂ ਉੱਨੀ ਸੌ ਸੰਤਾਲੀ ਵੇਲੇ?
ਸਾਡਾ ਦੇਖੋ, ਮੈਂ ਜਿਹੜੀ ਮੇਰੀ ਉਮਰ ਤਾਂ ਉਸ ਵੇਲੇ ਦੀ ਬਹੁਤ ਛੋਟੀ ਸੀ।
ਜੀ।
ਪਰ ਬਾਅਦ ਦੇ ਵਿੱਚ ਬਜ਼ੁਰਗਾਂ ਤੋਂ, ਆਲੇ ਦੁਆਲੇ ਦੇ ਸਾਡੇ ਲੋਕਾਂ ਤੋਂ ਜਿਹੜੀ ਸੁਣੀ ਸੁਣਾਈ ਗੱਲ ਹੈ ਉਹ ਇਹ ਸੀ ਵੀ ਸਾਡਾ ਜਿਹੜਾ ਪਿੰਡ ਹੈ ਮੁੱਖ ਤੌਰ ਤੇ ਜਿਹੜੀ ਇੱਕ ਗੋਤ ਦਾ ਹੀ ਹੈ।
ਜੀ। ਜੀ। ਅੱਛਾ ਜੀ।
ਉਸ ਵੇਲੇ ਚਹਿਲ ਸੀਗੇ ਸਾਡੇ ਜਿਹੜੇ ਜੱਟ ਬਰਾਦਰੀ ਸੀਗੀ।
ਅੱਛਾ, ਚਹਿਲ ਨੇ।
ਚਹਿਲ।
ਜੀ।
ਤੇ ਜ਼ਿਆਦਾਤਰ ਅਸੀਂ ਉੱਥੇ ਆਪਣੇ ਬ੍ਰਾਹਮਣਾਂ ਦੇ ਵੀ ਪੰਜਾਹ ਘਰ ਹੈ।
ਅੱਛਾ ਜੀ।
ਤੇ ਉਹਦੇ ਨਾਲ ਸਾਡੇ ਲਾਲਾ ਮਹਾਜਨ ਜਿਹੜੇ ਹੈਗੇ ਨੇ ਵੀਹ ਪੱਚੀ ਘਰ ਉਹਨਾਂ ਦੇ ਆ।
ਜੀ।
ਤੇ ਤੀਹ ਚਾਲੀ ਘਰ ਹੀ ਮੁਸਲਮਾਨਾਂ ਦੇ ਸੀਗੇ। ਤੇ ਹਾਂ।
ਅੱਛਾ, ਚਾਲੀ ਘਰ। ਜੀ।
ਤੇ ਜਿਹੜੇ ਅੱਜ ਵੀ ਤਕਰੀਬਨ ਤਕਰੀਬਨ ਉਹ ਸਾਰੇ ਦੇ ਸਾਰੇ ਉੱਥੇ ਵੱਸਦੇ ਆ।
ਸਾਰੇ ਮੁਸਲਮਾਨ ਵੱਸਦੇ ਆ ਤੁਹਾਡੇ ਪਿੰਡ 'ਚ?
ਸਾਰੇ ਪਰਿਵਾਰ ਵੱਸਦੇ ਆ ਇਸ ਵਕਤ।
ਅੱਛਾ ਜੀ।
ਸਾਰੇ ਪਿੰਡ ਦਾ ਬਹੁਤ ਵਧੀਆ ਭਾਈਚਾਰਾ, ਕੋਈ ਕਿਸੇ ਕਿਸਮ ਦਾ ਉੱਥੇ ਵਿਤਕਰਾ ਜਾਂ ਲੜਾਈ ਝਗੜਾ ਨਹੀਂ।
ਅੱਛਾ ਜੀ।
ਮਸਜਿਦ ਵੀ, ਮੈਂ ਆਪਣੀ ਇੱਕ ਦਿਨ ਪਹਿਲਾਂ ਵੀ ਗੱਲ ਹੋਈ ਸੀ ਮਸਜਿਦ ਵੀ ਬਲਕਿ ਸਾਰੇ ਪਿੰਡ ਦੇ ਸਹਿਯੋਗ ਨਾਲ ਹੁਣ ਬਣੀ ਹੈ।
ਜੀ। ਅੱਛਾ।
ਜਦੋਂ ਭੌਰਾ ਸਾਹਿਬ ਨੇ ਗ੍ਰਾਂਟ ਦਿੱਤੀ ਸੀ।
ਅੱਛਾ।
ਕਾਮਰੇਡ ਜੀ ਨੇ।
ਅੱਛਾ, ਬਠਿੰਡੇ ਤੋਂ ਐਮਪੀ ਸੀ ਜਿਹੜੇ?
ਹਾਂ, ਬਠਿੰਡੇ ਤੋਂ ਐਮਪੀ ਸੀ।
ਅੱਛਾ। ਅੱਛਾ ਜੀ।
ਉਸ ਤੋਂ ਬਾਅਦ ਉਹ ਮਸਜਿਦ ਜਿਹੜੀ ਸੀ ਬਣੀ ਹੈ।
ਅੱਛਾ ਜੀ।
ਸਾਰੇ ਪਿੰਡ ਦੇ ਵਿੱਚ ਅਜੇ ਵੀ ਬਹੁਤ ਵਧੀਆ ਢੰਗ ਨਾਲ ਸਾਰੇ ਪਿਆਰ ਨਾਲ ਰਹਿੰਦੇ ਆ।
ਕੋਈ ਕਿਸੇ ਕਿਸਮ ਦਾ ਵਿਤਕਰਾ ਜਾਂ ਟਕਰਾਅ ਨਹੀਂ।
ਇਸ ਜਦੋਂ ਪੂਰੇ ਪੰਜਾਬ ਦੇ ਵਿੱਚ, ਹਿੰਦੁਸਤਾਨ 'ਚ ਉਥਲ ਪੁਥਲ ਹੋਈ, ਤੁਹਾਡੇ ਪਿੰਡ 'ਚ ਵਿੱਚ ਕਿਉਂ ਨਹੀਂ ਹੋਈ ਹੈਗੀ?
ਹਾਂ, ਉਹ ਉਸ ਵੇਲੇ ਵੀ ਇਹੋ ਗੱਲ ਸੀਗੀ ਵੀ ਸਾਡੇ ਜਾਣੀ ਸਾਰਾ ਭਾਈਚਾਰਾ ਬੜਾ ਬੜੇ ਢੰਗ ਨਾਲ ਕਾਇਮ ਸੀ।
ਅੱਛਾ ਜੀ।
ਕੁਛ ਮੈਂ ਸਮਝਦਾ ਤੁਹਾਡੇ ਵਾਲੀ ਗੱਲ ਵੀ ਸਾਡੇ ਸਨਾਤਨ ਧਰਮ ਦਾ ਵੀ ਬੜਾ ਵੱਡਾ ਪ੍ਰਭਾਵ ਸੀ ਉੱਥੇ, ਕਿਉਂਕਿ ਸਾਡੇ ਬਜ਼ੁਰਗਾਂ ਦੇ ਵਿੱਚੋਂ ਮੈਂ ਸਵੇਰੇ ਵੀ ਗੱਲ ਕਰਦੇ ਸੀ ਵੀ ਅੱਠ ਦਸ ਭਾਗਵਤੀ ਪੰਡਤ ਸੀ, ਕਥਾ ਵਾਰਤਾ ਵੀ ਹੁੰਦੀਆਂ ਰਹਿੰਦੀਆਂ ਸੀ, ਬਾਕੀ ਉਦਾਸੀਆਂ ਦਾ ਡੇਰਾ ਸੀ।
ਅੱਛਾ ਜੀ। ਅੱਛਾ ਜੀ। ਜੀ।
ਉਸ ਦਾ ਪ੍ਰਭਾਵ ਹੋਣ ਕਰਕੇ ਵੀ ਲੋਕਾਂ ਦੇ ਉੱਤੇ ਸਾਡੇ ਜੱਟ ਜ਼ਿਮੀਂਦਾਰ ਵੀ ਅਜੇ ਵੀ ਬੜੇ ਸੈਕੂਲਰ ਜਮਹੂਰੀ ਸੋਚ ਦੇ ਲੋਕ ਨੇ।
ਅੱਛਾ, ਧਰਮ ਨਿਰਪੱਖ ਲੋਕ ਆ ਤੁਹਾਡੇ ਪਿੰਡ ਦੇ, ਜਿਹੜੇ ਸਾਰੇ ਧਰਮਾਂ ਨੂੰ ਬਰਾਬਰ ਸਮਝਣਾ।
ਹਾਂ, ਕੋਈ ਕੱਟ ਕੋਈ ਕੱਟੜਤਾ ਨਹੀਂ ਕਿਸੇ ਦੀ। ਹਾਂ, ਅੱਜ ਅੱਜ ਤੱਕ ਵੀ ਕੋਈ ਕੱਟੜਤਾ ਨਹੀਂ।
ਵਾਹ ਵਾਹ ਵਾਹ।
ਸਾਰੇ ਤਿਉਹਾਰ ਰਲ ਕੇ ਮਿਲ ਕੇ ਮਨਾਉਂਦੇ ਆ, ਸਾਰੇ ਕੰਮ ਸਾਰਾ ਪਿੰਡ ਇਕੱਠਾ ਇਕੱਠਾ ਹੋ ਕੇ ਕਰਦਾ।
ਅੱਛਾ ਜੀ। ਅੱਛਾ ਜੀ।
ਹੁਣ ਤਾਂ ਸਗੋਂ ਉਦੋਂ ਵੀ ਇੱਕ ਬੜੀ ਗੱਲ ਇਹ ਹੋ ਗਈ ਵੀ ਚਹਿਲਾਂ ਦਾ ਸਾਡਾ ਆਪਣਾ ਇੱਕ ਪੀਰ ਹੈ ਜੋਗੀ ਪੀਰ, ਸਾਨੂੰ ਪਤਾ ਤੁਹਾਨੂੰ ਵੀ ਉਹਨਾਂ ਦੀ ਜਿਹੜੀ ਸਮਾਧ ਬਣੀ ਹੋਈ ਹੈ, ਹੁਣ ਸਗੋਂ ਸਾਰੇ ਫੰਕਸ਼ਨ ਹੀ ਉੱਥੇ ਹੁੰਦੇ ਆ, ਸਾਰਾ ਜਿੰਨਾ ਸਮਾਨ
ਜੀ। ਹਾਂਜੀ। ਹਾਂਜੀ। ਅੱਛਾ, ਇਹ ਰੱਲੇ ਤੁਸੀਂ ਜੋਗੀ ਪੀਰ ਦੀ ਮਤਲਬ ਆਪਦੀ ਅੱਡ ਬ੍ਰਾਂਚ ਬਣਾ ਲਈ ਕਹਿ ਲਓ।
ਲਗਭਗ ਸਾਰੇ ਪਿੰਡਾਂ 'ਚ ਹੀ ਬਣ ਗਈ ਹੈ ਜੀ ਹੁਣ ਆਪਣੇ, ਪਰ ਆਪਣੇ ਪਿੰਡ 'ਚ ਵਿਸ਼ੇਸ਼ ਕਰਕੇ।
ਸਾਰੇ ਪਿੰਡਾਂ 'ਚ, ਜਿੱਥੇ ਚ ਜਿਵੇਂ ਚਹਿਲਾਂ ਦੇ ਜਿੱਥੇ ਘਰ ਹੈਗੇ।
ਹਾਂ, ਜਾਣੀ ਸਾਂਝੇ ਪ੍ਰੋਗਰਾਮ ਸਾਰ ਕਿਸੇ ਵੀ ਜਾਤੀ ਬਰਾਦਰੀ ਦਾ ਕੋਈ ਵੀ ਫੰਕਸ਼ਨ ਹੈ ਹੁਣ ਉੱਥੇ ਹੁੰਦਾ ਅਤੇ ਸਾਰਾ ਪ੍ਰਬੰਧ ਹੈ।
ਅੱਛਾ ਅੱਛਾ।
ਇੱਕੋ ਹੀ ਗੱਲ ਅਸੀਂ ਕਰਦੇ ਹੁੰਦੇ ਹਾਂ ਵੀ ਸਿਰਫ ਘਰਦਿਆਂ ਨੇ ਇੱਕ ਤਾਂ ਰਿਸ਼ਤੇਦਾਰ ਲੈ ਕੇ ਆਉਣੇ ਆ ਅਤੇ ਇੱਕ ਆਪਦਾ ਜਿਹੜਾ ਹੈਗਾ ਉਹ ਮਤਲਬ ਜਿਹੜਾ ਉੱਥੇ ਚੜ੍ਹਾਵਾ ਚੜੂਵਾ ਚਲੋ ਕੋਈ ਮਾੜਾ ਮੋਟਾ, ਬਾਕੀ ਸਾਰਾ ਪ੍ਰਬੰਧ ਉੱਥੇ ਜੋਗੀ ਪੀਰਾਂ ਦੀ ਸਮਾਧ 'ਤੇ ਹੀ ਹੈ, ਭਾਂਡਿਆਂ ਦਾ ਵੀ ਅਤੇ ਸਾਰੇ ਸਮਾਨ ਦਾ ਵੀ ਅਤੇ ਸ਼ੈੱਡ ਦਾ ਵੀ, ਜਿਹੜੀ ਉਹ ਸਾਰਾ ਉੱਥੇ।
ਅੱਛਾ ਜੀ। ਜੀ। ਹਾਂ। ਅੱਛਾ ਅੱਛਾ। ਠੀਕ ਠੀਕ ਹੈ। ਅੱਛਾ, ਜਾਣੀ ਉੱਨੀ ਸੌ ਸੰਤਾਲੀ ਦੇ ਵਿੱਚ ਜਿਹੜੇ ਐਡੇ ਵੱਡੇ ਪੱਧਰ ਤੇ ਦੰਗੇ ਹੋਏ, ਤੁਹਾਡੇ ਪਿੰਡ 'ਚ ਕੋਈ ਦੰਗੇ ਨਹੀਂ ਹੋਏ?
ਉਹ ਸਾਡੇ ਪਿੰਡ 'ਚ ਕੋਈ ਦੰਗਾ ਨਹੀਂ ਹੋਇਆ ਜੀ।
ਜੀ।
ਇੰਨਾ ਜ਼ਰੂਰ ਹੋਇਆ ਵੀ ਇੱਕ ਵਾਰੀ ਉਹ ਦੱਸਦੇ ਆ ਸਾਡੇ ਦੁੱਲੇ ਕੋਠੇ ਦਾ, ਦੁੱਲੇ ਕੋਠੀਆ ਸਰਦਾਰ ਆ ਗਏ ਸੀ ਵੀ ਤੁਸੀਂ ਆਹ ਕਰੋ, ਤੁਸੀਂ ਇਹਨਾਂ ਨੂੰ ਰੱਖੀ ਬੈਠੇ ਹੋ।
ਅੱਛਾ ਜੀ।
ਜਾਣੀ ਉਸ ਵੇਲੇ ਵੀ ਸਾਡੇ ਪਿੰਡ ਦੇ ਜ਼ਿਮੀਂਦਾਰਾਂ ਨੇ ਸਾਰਿਆਂ ਨੇ ਇਕੱਠੇ ਹੋ ਕੇ ਡਟ ਕੇ ਵਿਰੋਧ ਕੀਤਾ ਉਹਦਾ ਅਤੇ ਉਹਨੂੰ ਇਹ ਕਹਿਤਾ ਵੀ ਇਹ ਤੋਂ ਬਾਅਦ ਜੇ ਸਾਡੇ ਪਿੰਡ ਵੜ ਗਿਆ ਤਾਂ ਦੇਖ ਲੈ।
ਅੱਛਾ ਜੀ। ਅੱਛਾ, ਜਾਣੀ ਬਾਹਰੋਂ ਆਏ ਕਿਸੇ ਬੰਦੇ ਨੇ ਭੜਕਾਉਣ ਦੀ ਕੋਸ਼ਿਸ਼ ਕੀਤੀ ਮੁਸਲਮਾਨਾਂ ਦੇ ਖਿਲਾਫ।
ਹਾਂ, ਪਰ ਪੂਰੀ ਕੋਸ਼ਿਸ਼ ਕੀਤੀ ਉਹਨੇ। ਹਾਂ, ਕੋਟ ਦੁੱਲੇ ਦਾ ਸਰਦਾਰ ਸੀ, ਜਾਣੀ ਉਹਦਾ ਡਟ ਕੇ ਵਿਰੋਧ ਕੀਤਾ ਲੋਕਾਂ ਨੇ, ਇਹ ਕਿਹਾ ਵੀ ਇਸ ਤੋਂ ਬਾਅਦ ਸਾਡੇ ਪਿੰਡ ਨਾ ਵੜਿਓ, ਬਸ ਤੇ ਜਿਹੜਾ ਗੱਲ ਹੋਰ ਪਿੰਡਾਂ ਕੋਈ ਨਹੀਂ।
ਅੱਛਾ। ਜੀ। ਵਾਹ ਜੀ ਵਾਹ ਵਾਹ, ਸ਼ਾਬਾਸ਼ ਸ਼ਾਬਾਸ਼।
ਔਰ ਸਾਰਿਆਂ ਨੇ ਉਹ ਪਰਿਵਾਰ ਜਿਹੜੇ ਹੈਗੇ ਸੀ, ਚਲੋ ਉਸ ਵੇਲੇ ਉਹ ਖਤਰਾ ਵੀ ਸੀ, ਜਾਣੀ ਵਿਸ਼ੇਸ਼ ਕਰਕੇ ਉਹ ਆਪਣੇ ਘਰਾਂ ਦੇ ਵਿੱਚ ਉਹਨਾਂ ਨੂੰ ਪਨਾਹ ਵੀ ਦਿੱਤੀ।
ਜੀ। ਹੂੰ। ਅੱਛਾ, ਸਾਰੇ ਮੁਸਲਮਾਨਾਂ ਨੂੰ।
ਆਪਣੇ ਆਪਣੇ ਘਰ ਦੇ ਪਿੱਛੇ ਇੱਕ ਮਤਲਬ ਵੱਡਾ ਚੁਬਾਰਾ ਸੀ, ਉਸ ਦੇ ਵਿੱਚ ਰੱਖੇ ਉਹ ਕਈ ਪਰਿਵਾਰ ਜਦੋਂ ਪੂਰਾ ਟਿਕ।
ਜੀ। ਅੱਛਾ, ਤੁਹਾਡੇ ਘਰ 'ਚ ਵੀ ਰੱਖੇ ਗਏ?
ਹਾਂ ਹਾਂ, ਆਪਣੇ ਚੁਬਾਰੇ 'ਚ ਬਾਬਾ ਜੀ ਨੇ ਉਹਨਾਂ ਨੂੰ ਰੱਖਿਆ ਪੂਰਾ, ਅੱਜ ਵੀ ਉਹ ਕਹਿੰਦੇ ਆ।
ਅੱਛਾ। ਅੱਛਾ ਜੀ। ਜੀ।
ਅਤੇ ਕਿਸੇ ਕਿਸਮ ਦੀ ਸਾਡੇ ਉੱਥੇ ਕੋਈ ਲੜਾਈ ਝਗੜਾ ਜਾਂ ਸੱਟ ਫੇਟ ਕੁਛ ਵੀ ਨਹੀਂ ਹੋਇਆ, ਪੂਰੇ ਅਮਨ ਅਮਾਨ ਨਾਲ ਉਹ ਸਾਰਾ ਟਾਈਮ ਜਿਹੜਾ ਹੈਗਾ ਗੁਜ਼ਰਿਆ, ਅੱਜ ਵੀ ਵਸ ਰਹੇ ਨੇ।
ਵਾਹ ਜੀ ਵਾਹ। ਅੱਜ ਵੀ ਵਸ ਰਹੇ ਨੇ।
ਹਾਂ, ਬਾਅਦ ਦੇ ਵਿੱਚ ਇਹ ਜ਼ਰੂਰ ਹੋਇਆ ਵੀ ਉਹਨਾਂ ਦੇ ਵਿੱਚੋਂ ਕੁਛ ਜੀ, ਪਰਿਵਾਰ ਨਹੀਂ ਜੀ, ਜਿਹਦੇ ਵਿੱਚੋਂ ਇੱਕ ਜੀ ਸੀਗਾ ਸਾਡੇ ਉਹ ਰਹਿਮਤ ਸੀ ਉਹਦਾ ਨਾਂ, ਰਹਿਮਾ ਕਹਿ ਦਿੰਦੇ ਸੀ, ਰਹਿਮਤ ਸੀ।
ਅੱਛਾ ਜੀ। ਅੱਛਾ। ਅੱਛਾ ਜੀ। ਹਾਂ।
ਉਹਦੀ ਮਾਂ ਦਾਈ ਸੀ ਕਾਨੋਂ, ਉਹ ਮੇਰੀ ਵੀ ਦਾਈ ਸੀ।
ਅੱਛਾ। ਅੱਛਾ।
ਤੇ ਉਹ ਤੇ ਉਹਦਾ ਮੁੰਡਾ ਵੱਡਾ, ਚਾਰ ਇੱਥੇ ਰਹਿ ਗਏ, ਉਹ ਪੰਜਵਾਂ ਚਲੇ ਗਿਆ, ਉਹ ਜਥੇ ਨਾਲ ਚਲਿਆ ਗਿਆ ਆਪਦੀ ਮਰਜ਼ੀ ਨਾਲ।
ਅੱਛਾ ਜੀ। ਰਹਿਮਤ ਚਲਿਆ ਗਿਆ ਆਪਣੀ ਮਰਜ਼ੀ ਨਾਲ।
ਤੇ ਇੱਕ ਸਾਡੇ ਖੈਰੂ ਬੁੜਾ ਸੀ, ਖੈਰਦੀਨ ਸੀ ਭਰਾਈਆਂ ਦਾ ਬੁੜਾ, ਉਹ ਚਲਿਆ ਗਿਆ ਸੀ ਅੱਧਾ ਪਰਿਵਾਰ।
ਅੱਛਾ ਜੀ। ਅੱਛਾ। ਅੱਛਾ ਜੀ।
ਯਾਨੀ ਅੱਜ ਵੀ ਉਹ ਪਾਕਿਸਤਾਨ ਦੇ ਵਿੱਚ ਉਹਦੇ ਪੰਜ ਮੁੰਡੇ ਰਹਿੰਦੇ ਆ।
ਅੱਛਾ ਜੀ।
ਤੇ ਪਿੱਛੇ ਜੇ ਵਿਆਹ ਸੀ ਵੱਡੇ ਦੀਆਂ ਕੁੜੀਆਂ ਦਾ, ਉਦੋਂ ਉਹ ਇੱਥੇ ਵਿਆਹ ਵੀ ਆਏ ਸੀ, ਦੋ ਤਿੰਨ ਮਹੀਨੇ ਰਹੇ ਸੀ ਪਰਿਵਾਰ।
ਅੱਛਾ। ਅੱਛਾ।
ਤੇ ਜਾਣੀ ਉੱਥੇ ਉਹ ਪਰਿਵਾਰ ਅਜੇ ਹੈਗੇ ਨੇ।
ਅੱਛਾ ਜੀ। ਜੀ।
ਤੇ ਇੱਕ ਸਾਡੇ ਮੀਰਜ਼ਾਦਿਆਂ ਦਾ ਘਰ ਸੀ, ਉਹਦਾ ਇੱਕ ਹਸਨਦੀਨ ਸੀ, ਹਸਨੂ ਕਹਿ ਦਿੰਦੇ ਸੀ ਉਹਨੂੰ, ਉਹ ਚਲਿਆ ਗਿਆ ਸੀ, ਬਾਕੀ ਪਰਿਵਾਰ ਅਜੇ ਵੀ ਇੱਥੇ ਹੀ ਹੈ।
ਜੀ। ਜੀ। ਅੱਛਾ।
ਹਾਂ, ਉਹਦੀ ਕੁੜੀ ਵੀ ਬਾਅਦ 'ਚ ਮਿਲਣ ਆਈ ਸੀ, ਉਹ ਵੀ ਮਿਲਣ ਆਇਆ ਸੀ।
ਅੱਛਾ।
ਜਾਣੀ ਸਾਡੇ ਕੋਈ ਹੋਰ ਉਹਨਾਂ ਤੋਂ ਬਿਨਾਂ।
ਹਾਂਜੀ।
ਤੇ ਇੱਕ ਘਰ ਲੁਹਾਰਾਂ ਦਾ ਸੀ, ਹੋਰ ਸਾਰੇ ਦੇ ਸਾਰੇ ਅਜੇ ਉੱਥੇ ਜਿੰਨਾ ਹੈਗਾ ਸਾਡਾ ਮੁਸਲਮਾਨ ਬਰਾਦਰੀ ਦਾ, ਉਹ ਸਾਰੇ ਉੱਥੇ ਅਜੇ ਵੀ ਪਿੰਡ 'ਚ ਉਵੇਂ ਵਸਦੇ।
ਅੱਛਾ ਜੀ। ਜੀ। ਵਸਦੇ ਆ।
ਹਾਂਜੀ,
ਇਹ ਜਿਹੜੇ ਨਾਂ ਲਏ ਆ ਤੁਸੀਂ, ਇਹ ਬੰਦੇ ਕਿੱਥੇ ਪਾਕਿਸਤਾਨ 'ਚ ਕਿੱਥੇ ਰਹਿੰਦੇ ਨੇ, ਕੁਛ ਪਤਾ?
ਇਹ ਨਹੀਂ ਕੋਈ ਪਤਾ, ਕਿਉਂਕਿ ਮੈਂ ਕੋਸ਼ਿਸ਼ ਵੀ ਕੀਤੀ ਸੀ। ਅਸਲ 'ਚ ਉਹ ਛੋਟੀ ਸੀ, ਜਿਹੜਾ ਵੱਡਾ ਭਰਾ ਉਹਨਾਂ ਦਾ, ਉਹਦੀ ਤਾਂ ਡੈਥ ਹੋ ਗਈ, ਉਹਦੇ ਘਰ ਵਾਲੀ ਦੀ ਵੀ।
ਜੀ। ਅੱਛਾ। ਅੱਛਾ ਜੀ।
ਉਹਦੇ ਮੁੰਡਿਆਂ ਨੂੰ ਉਹ ਬਸ ਗਿਣਤੀ ਹੀ ਦੱਸ ਸਕੇ। ਉਹ ਕਹਿੰਦੇ ਵੀ ਸਾਡਾ ਨਾਂ ਨੂੰ ਨਹੀਂ ਸਾਡੇ ਯਾਦ, ਉਹ ਵੀ ਛੋਟੀ ਉਮਰ ਦੇ ਹੀ ਹੈਗੇ।
ਅੱਛਾ। ਠੀਕ ਹੈ ਜੀ।
ਤੇ ਉਹ ਵੈਸੇ ਉਹ ਉੱਥੇ ਦੱਸਿਆ ਉਹਨਾਂ ਨੇ ਵੀ ਪੰਜ ਚਾਚੇ ਸਾਡੇ ਉੱਥੇ ਹੈਗੇ ਨੇ।
ਜੀ।
ਹਾਂ, ਉਹ ਖੈਰੂ ਬੁੜੇ ਦੇ।
ਪਾਕਿਸਤਾਨ 'ਚ। ਅੱਛਾ।
ਤੇ ਉਹਦੀ ਇੱਕ ਵਾਰੀ ਹੋਰ ਵੀ ਬੜੀ ਸਟੋਰੀ ਹੈ।
ਜੀ।
ਉਹ ਇੱਥੇ ਮਿਲਣ ਆਇਆ ਸੀ, ਮਿਲਣ ਆਇਆ, ਉਹ ਆ ਕੇ ਇੱਥੇ ਮਰ ਗਿਆ।
ਹੂੰ। ਅੱਛਾ।
ਤੇ ਮਰ ਗਿਆ ਜੀ, ਜਦੋਂ ਉਹ ਕਬਰਾਂ 'ਚ ਲੈ ਕੇ ਗਏ ਉਹਨੂੰ, ਸਾਰੇ ਹੋ ਗਿਆ ਖੈਰੂ ਬੁੜਾ ਮਰ ਗਿਆ, ਉਹ ਉੱਠ ਕੇ ਬੈਠ ਗਿਆ।
ਅੱਛਾ, ਜਿ- ਜਿਉਂਦਾ ਹੋ ਗਿਆ।
ਉਹ ਵੀ ਫਿਰ ਕਈ ਵਾਰ ਦੁਬਾਰੇ ਫੇਰ ਆਇਆ, ਉਹ ਕਈ ਸਾਲ ਜਿਉਂਦਾ ਰਿਹਾ। ਉਸ ਤੋਂ ਬਾਅਦ
ਅੱਛਾ ਅੱਛਾ, ਉਹ ਜਿਹੜਾ ਪਾਕਿਸਤਾਨ ਰਹਿੰਦਾ ਸੀ।
ਪਾਕਿਸਤਾਨ ਰਹਿੰਦਾ ਸੀ ਉਹ, ਅਸੀਂ ਮੈਂ ਦੇਖਿਆ ਚੰਗੀ ਤਰ੍ਹਾਂ, ਤੇ ਉਦੋਂ ਪੜ੍ਹਦੇ ਸੀ ਅਸੀਂ ਜਦੋਂ ਆਇਆ ਦੁਬਾਰੇ ਉਹ, ਤੇ ਜਦੋਂ ਹੁਣ ਤੱਕ ਡੈਥ ਹੋ ਗਈ।
ਵਾਹ। ਅੱਛਾ ਜੀ। ਅੱਛਾ ਅੱਛਾ। ਠੀਕ ਹੈ ਜੀ।
ਉਹ ਤੇ ਉਹਦੇ ਪੰਜ ਮੁੰਡੇ ਉੱਥੇ ਆ।
ਅੱਛਾ ਜੀ।
ਤੇ ਉਹ ਹਸਨੂ ਵੀ ਉਹ ਸ਼ਾਇਦ ਡੈਥ ਹੋ ਗਈ ਹੋਵੇ, ਬੜਾ ਵੱਡਾ ਸੀ, ਮੀਰਾਂ ਦਾ ਬੁੜਾ ਤਾਂ, ਉਹਦੀ ਔਲਾਦ ਸ਼ਾਇਦ ਕੋਈ ਹੋਵੇ ਉੱਥੇ।
ਅੱਛਾ ਜੀ। ਅੱਛਾ। ਅੱਛਾ ਜੀ।
ਤੇ ਉਹ ਰਹਿਮੇ ਦਾ ਮੁੰਡਾ ਜਿਹੜਾ ਹੈਗਾ ਸੀ, ਉਹ ਰਹਿਮਤ ਦੇ ਮੁੰਡੇ ਦਾ ਵੀ ਇੱਕ ਵਾਰੀ ਪਤਾ ਲੱਗਿਆ ਸੀ, ਜਦੋਂ ਆਪਣੀ ਇਕਹੱਤਰ ਵਾਲੀ ਬੰਗਲਾਦੇਸ਼ ਵਾਲੀ ਲੜਾਈ ਹੋਈ, ਉਹ ਸਰੈਂਡਰ ਕਰਨ ਵਾਲੀ ਮਿਲਟਰੀ ਦੇ ਵਿੱਚ ਸੀ, ਉਹ ਕੈਦ ਹੋ ਕੇ ਇੱਥੇ ਮਤਲਬ ਆਇਆ ਵੀ ਸੀ।
ਅੱਛਾ ਜੀ। ਜੀ। ਅੱਛਾ ਜੀ।
ਤੇ ਉੱਥੋਂ ਫਿਰ ਆਜ਼ਾਦ ਨਹੀਂ, ਉਹ ਮੁੰਡਾ ਰਹਿਮੇ ਦਾ ਮੁੰਡਾ ਸੀ, ਫੌਜ ਮਿਲਟਰੀ 'ਚ ਸੀ, ਉਹ ਸਰੈਂਡਰ ਕੀਤਾ ਸੀ ਜਿਹਨੇ ਬੰਗਲਾਦੇਸ਼ 'ਚ।
ਅੱਛਾ ਅੱਛਾ। ਇਹ ਕੀ ਨਾਂ ਕੀ ਨਾਂ ਦੱਸਿਆ, ਹਸਨ? ਰਹਿਮੇ ਦਾ ਮੁੰਡਾ ਪਾਕਿਸਤਾਨ ਦੀ ਮਿਲਟਰੀ 'ਚ, ਉਹ ਇੰਡੀਆ ਦੇ ਖਿਲਾਫ ਲੜਿਆ, ਸਰੈਂਡਰ ਕੀਤਾ ਜਦੋਂ ਉੱਨੀ ਸੌ ਇਕਹੱਤਰ 'ਚ।
ਹਾਂ ਹਾਂ, ਉਦੋਂ ਫਿਰ ਉਹ ਆਪਣੀ ਗੌਰਮੈਂਟ ਤੋਂ ਇਜਾਜ਼ਤ ਲੈ ਕੇ ਮਿਲਣ ਆਇਆ ਸੀ।
ਅੱਛਾ। ਅੱਛਾ।
ਹਾਂ, ਇਹਨਾਂ ਨੇ ਇਜਾਜ਼ਤ ਦਿੱਤੀ ਸੀ। ਉਹਨਾਂ ਨੇ ਦੱਸਿਆ ਵੀ ਮੈਂ ਆਪਣੇ ਪਿੰਡ ਮਤਲਬ ਮਿਲਣਾ ਚਾਹੁੰਦਾ ਰਿਸ਼ਤੇਦਾਰਾਂ ਨੂੰ।
ਅੱਛਾ। ਅੱਛਾ, ਇੱਧਰ ਕੈਦੀ ਬਣ ਗਿਆ ਸੀ ਉਹ, ਕੈਦ ਉਹ ਅਰੈਸਟ ਕਰ ਲਏ ਸੀਗੇ, ਜਨਰਲ ਜਗਜੀਤ ਸਿੰਘ ਅਰੋੜਾ ਸੀ।
ਹਾਂ, ਕਹਿ ਅਰੈਸਟ ਹੋ ਗਈ ਸੀ ਨਾ ਸਰਕਾਰ ਦਾ। ਕਈ ਕਈ ਮਹੀਨੇ ਰਹੇ ਨਾ ਫਿਰ ਉਹ ਅੱਠ ਨੌ ਮਹੀਨੇ ਫੌਜ ਇੱਧਰ।
ਫੌਜ ਰਹੀ ਇੱਧਰੋਂ।
ਹਾਂ, ਉਸ ਤੋਂ ਬਾਅਦ ਵਟਾਂਦਰਾ ਹੋਇਆ ਉਹਨਾਂ ਦਾ।
ਅੱਛਾ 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 ਅੱਛਾ।
ਤੇ ਉਹ ਮਤਲਬ ਉਹ ਪਰਿਵਾਰ ਰਹਿਮੇ ਦਾ ਵੀ ਉੱਥੇ ਵਧੀਆ ਚੰਗਾ ਸੈੱਟ ਹੈ।
ਅੱਛਾ ਜੀ। ਅੱਛਾ ਜੀ।
ਇੰਨਾ ਕੁ ਜਾਣੀ ਉਸ ਦੇ ਬਾਰੇ ਹੈਗਾ।
ਹੁਣ ਆਉਂਦੇ ਜਾਂਦੇ ਨੇ ਉਹ ਬੰਦੇ ਕਿ?
ਨਹੀਂ, ਉਸ ਤੋਂ ਬਾਅਦ ਨਹੀਂ ਆਏ, ਕਿਉਂਕਿ ਉਸ ਤੋਂ ਬਾਅਦ ਇਹ ਹੋਇਆ ਵੀ ਉਹਦੇ ਜਿਹੜੇ ਉੱਥੇ ਚਾਚੇ ਤਾਏ ਸੀ, ਉਹ ਦੋ ਤਾਂ ਇੱਕ ਤਾਂ ਅੱਕਾਂ ਵਾਲੀ ਉਹਨਾਂ ਦੀ ਭੂਆ ਸੀ, ਉਹਨੂੰ ਜ਼ਮੀਨ ਮਿਲ ਗਈ ਉੱਥੇ, ਉਹ ਅੱਕਾਂ ਵਾਲੀ ਚਲਿਆ ਗਿਆ ਫਜ਼ਲਦੀਨ।
ਅੱਛਾ। ਅੱਛਾ ਜੀ। ਅੱਛਾ ਜੀ। ਅੱਛਾ।
ਤੇ ਉਹਦੇ ਨਾਲ ਫਿਰ ਦੂਜਾ ਸੀਗਾ ਮੁੰਡਾ ਕਪੂਰ, ਉਹਦੀ ਛੋਟਾ, ਉਹ ਆਪਣੇ ਚਲੇ ਗਿਆ ਬਾਲਿਆਂ ਵਾਲੀ, ਉਹ ਆ ਲੈ ਗਏ ਉਹਨੂੰ ਪੀਰਖਾਨੇ ਵਾਲੇ।
ਅੱਛਾ ਜੀ। ਅੱਛਾ ਜੀ। ਅੱਛਾ ਅੱਛਾ।
ਆਏ ਉਹ ਸਾਡੇ ਪਿੰਡ ਵਾਲਿਆਂ ਨੂੰ ਸਗੋਂ ਪੰਜ ਸੱਤ ਬੰਦਿਆਂ ਨੂੰ ਪੀਰਖਾਨੇ ਵਾਲੇ ਲੈ ਗਏ।
ਅੱਛਾ ਅੱਛਾ।
ਉਹ ਇੱਕ ਮੁੰਡਾ ਵਜ਼ੀਰ ਹੈ ਇੱਥੇ ਆਪਣੇ ਰਹਿੰਦਾ ਬੜੀ ਤੇ ਉਹ ਇਸ ਤਰ੍ਹਾਂ ਬਾਕੀ ਦੇ ਉਹ ਦੋ ਪਰਿਵਾਰ ਅਜੇ ਹੈਗੇ ਨੇ ਉੱਥੇ।
ਜੀ। ਠੀਕ ਹੈ ਜੀ।
ਉਹ ਮੁੰਡਾ ਇੱਕ ਤਾਂ ਪੀਰਖਾਨੇ 'ਚ ਸੇਵਾ ਕਰਦਾ ਉਹਦਾ ਸਰੀਰ, ਤੇ ਬਾਕੀ ਸਾਰੇ ਉੱਥੇ ਜਾਣੀ ਸੀਰ ਵੀ ਕਰਦੇ ਆ, ਦਿਹਾੜੀਆਂ ਵੀ ਕਰਦੇ ਆ, ਕਈ ਕੰਮ ਹੋਰ ਮੁੰਡੇ ਹੁਣ ਅੱਜ ਕੱਲ੍ਹ ਮੁਲਾਜ਼ਮ ਵੀ ਹੋ ਗਏ, ਜਾਣੀ ਪੂਰੇ ਆਪਣੇ ਉੱਥੇ ਪੱਚੀ ਕੁ ਪਰਿਵਾਰ ਅਜੇ ਉਸੇ ਤਰ੍ਹਾਂ ਵੱਸਦੇ ਆ।
ਠੀਕ ਠੀਕ ਹੈ। ਠੀਕ ਹੈ ਜੀ। ਉਸ ਤਰ੍ਹਾਂ ਵਸਦੇ ਆ, ਪੂਰਾ ਭਾਈਚਾਰਾ ਹੈ, ਕੋਈ ਕਿਸੇ ਕਿਸਮ ਦਾ ਫਰਕ ਸ਼ੱਕ ਨਹੀਂ ਹੈ।
ਹਾਂ ਹਾਂ, ਨਾ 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 ਨਾ,
ਯਾਨੀ ਖੀਵੇ ਕਲਾਂ ਪਿੰਡ ਨੂੰ ਦੋਸਤੋ ਸਲਾਮ ਕਰਨੀ ਬਣਦੀ ਹੈ ਕਿ ਉੱਨੀ ਸੌ ਸੰਤਾਲੀ ਦੇ ਵਿੱਚ ਜਦੋਂ ਭਰਾ ਮਾਰੂ ਜੰਗ ਹੋ ਗਈ ਸੀ, ਵੱਡੇ ਪੱਧਰ ਤੇ ਕਤਲੇਆਮ ਹੋ ਗਿਆ, ਵੱਡੇ ਪੱਧਰ ਤੇ ਹਿਜਰਤ ਹੋ ਗਈ, ਧੀਆਂ ਭੈਣਾਂ ਦੀਆਂ ਬੇਪਤੀਆਂ ਹੋ ਗਈਆਂ, ਤਾਂ ਇਹ ਕੁਛ ਪਿੰਡ ਹੀ ਸੀ ਜਿਹੜੇ ਸੈਕੂਲਰ, ਧਰਮ ਨਿਰਪੱਖ ਜਿਨ੍ਹਾਂ ਨੂੰ ਕਿਹਾ ਜਾਂਦਾ ਹੈ। ਇਹ ਛੱਜੂ ਰਾਮ ਰਿਸ਼ੀ ਜੀ ਦੱਸ ਰਹੇ ਕਿ ਇਹਨਾਂ ਦਾ ਪਿੰਡ ਖੀਵਾ ਕਲਾਂ ਭੀਖੀ ਦੇ ਨੇੜੇ ਜ਼ਿਲ੍ਹਾ ਮਾਨਸਾ ਦੇ ਵਿੱਚ, ਇਹਨਾਂ ਨੇ ਐਸੀ ਉਦਾਹਰਨ ਕਾਇਮ ਕੀਤੀ ਉਸ ਵੇਲੇ ਕਿ ਜਿਹੜੇ ਲਗਭਗ ਤੀਹ ਚਾਲੀ ਪਰਿਵਾਰ ਸੀ ਮੁਸਲਮਾਨਾਂ ਦੇ, ਉਹ ਅੱਜ ਵੀ ਸੰਤਾਲੀ ਤੋਂ ਲੈ ਕੇ ਲਗਾਤਾਰ ਆਰਾਮ ਨਾਲ ਹਿੰਦੂਆਂ ਤੇ ਸਿੱਖਾਂ ਦੇ ਨਾਲ ਰਲ ਮਿਲ ਕੇ, ਜਿਵੇਂ ਘਿਓ ਖਿਚੜੀ ਜਿਹਨੂੰ ਮੁਹਾਵਰਾ ਵਰਤ ਲਿਆ ਜਾਵੇ, ਕਿ ਉਸੇ ਤਰ੍ਹਾਂ ਰਹਿੰਦੇ ਨੇ, ਕੋਈ ਫਰਕ ਨਹੀਂ ਹੈ। ਪਿੰਡ ਦੇ ਵਿੱਚ ਮਸੀਤ ਹੈ ਨਹੀਂ ਸੀ ਤੇ ਇਹਨਾਂ ਹਿੰਦੂਆਂ ਤੇ ਸਿੱਖਾਂ ਨੇ ਰਲ ਕੇ ਜਿਹੜਾ ਇਸ ਲੋਕ ਸਭਾ ਹਲਕੇ ਤੋਂ ਮੈਂਬਰ ਪਾਰਲੀਮੈਂਟ ਸੀਗੇ ਕਾਮਰੇਡ ਭਾਨ ਸਿੰਘ ਭੌਰਾ, ਉਹਨਾਂ ਨੇ ਸਪੈਸ਼ਲ ਗ੍ਰਾਂਟ ਦੇ ਕੇ ਮੁਸਲਮਾਨਾਂ ਭਰਾਵਾਂ ਲਈ ਕਿ ਉਹ ਆਪਣੀ ਨਮਾਜ਼ ਅਦਾ ਕਰ ਸਕਣ, ਉਹਨਾਂ ਨੂੰ ਮਸੀਤ ਵੀ ਬਣਾ ਕੇ ਦਿੱਤੀ। ਇਹ ਜਿੱਥੇ ਕਾਮਰੇਡ ਭੌਰਾ ਜੀ ਨੂੰ ਅਸੀਂ ਸਲਾਮ ਕਰਦੇ ਹਾਂ ਅੱਜ ਇੱਥੇ, ਉੱਥੇ ਪੂਰੇ ਖੀਵੇ ਕਲਾਂ ਦੇ ਜਿਹੜੇ ਲੋਕ ਨੇ ਉਹਨਾਂ ਨੂੰ ਅਸੀਂ ਸਲੂਟ ਕਰਦੇ ਹਾਂ ਕਿ ਉੱਨੀ ਸੌ ਸੰਤਾਲੀ ਦੇ ਵਿੱਚ ਜਿਹੜਾ ਇਨਸਾਨੀਅਤ ਦੇ ਸਿਧਾਂਤਾਂ ਦੇ ਉੱਤੇ ਤੁਸੀਂ ਪਹਿਰਾ ਦਿੱਤਾ, ਉਹ ਰਿਸ਼ੀ ਜੀ ਤੁਹਾਡੇ ਰਾਹੀਂ ਮੈਂ ਤੁਹਾਡੇ ਪਿੰਡ ਨੂੰ ਸਲਾਮ ਕਰਦਾ, ਸਲੂਟ ਕਰਦਾ।
ਬਹੁਤ ਧੰਨਵਾਦ।
ਤੇ ਇਹ ਕਮਾਲ ਦੀ ਉਦਾਹਰਨ ਹੈ ਤੁਸੀਂ ਜਦ ਦੱਸੀ ਹੈ, ਤੇ ਉਹਨਾਂ ਨੂੰ ਸੱਦਾ ਦਿਓ ਵੀ ਜੇ ਕਿਤੇ ਆਹ ਸ਼ਾਇਦ ਵੀਡੀਓ ਤੁਰੀ ਫਿਰਦੀ ਪਾਕਿਸਤਾਨ ਪਹੁੰਚ ਜੇ, ਕਿ ਭਾਈ ਕੋਈ ਸੰਪਰਕ ਕਰ ਲਿਆ ਕਰੋ, ਮੇਰਾ ਫੋਨ ਨੰਬਰ ਇਹਦੇ ਉੱਤੇ ਹੀ ਦਿੱਤਾ ਹੁੰਦਾ ਹੈ ਕਿ ਖੀਵਾ ਕਲਾਂ ਕਦੇ ਸੰਪਰਕ ਕਰ ਲਿਆ ਕਰੋ, ਰਾਬਤਾ ਰੱਖਿਆ ਕਰੋ, ਆ ਜਾਓ ਸਾਡੇ ਪਿੰਡ ਦੇ ਹੋ ਤੁਸੀਂ, ਇਹ ਸੱਦਾ ਦਿਓ, ਤੁਸੀਂ ਬੋਲੋ।
ਹਾਂ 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 ਹਾਂ, ਨਹੀਂ ਠੀਕ ਹੈ। ਹਾਂ ਬਿਲਕੁਲ, ਜੇ ਭਾਈ ਸਾਹਿਬ ਉੱਧਰ ਕੋਈ ਸਾਡਾ ਇਸ ਤਰ੍ਹਾਂ ਦਾ ਉਹਨਾਂ ਜੀਆਂ ਦੇ ਵਿੱਚੋਂ ਸੁਣਦਾ ਤਾਂ ਉਹਨਾਂ ਨੂੰ ਬੇਨਤੀ ਹੈ ਸਾਡੀ ਵੀ ਇੱਕ ਵਾਰੀ ਜਾਂ ਕਿਸੇ ਵੀ ਵੇਲੇ ਪਿੰਡ ਦੇ ਵਿੱਚ ਆਓ, ਆ ਕੇ ਤੁਸੀਂ ਸਾਰੇ ਲੋਕਾਂ ਨੂੰ ਮਿਲ ਕੇ ਜਾਓ, ਬੜੀ ਖੁਸ਼ੀ ਹੋਊਗੀ ਸਾਨੂੰ ਤੁਸੀਂ ਆਓਗੇ ਤੇ ਇੱਥੇ ਮਿਲ ਕੇ ਸਾਰੇ ਪਰਿਵਾਰਾਂ ਨੂੰ, ਉਸ ਤੋਂ ਵੀ ਜ਼ਿਆਦਾ ਖੁਸ਼ੀ ਹੋਣੀ ਹੈ। ਤੇ ਕੋਸ਼ਿਸ਼ ਕਰੋ ਵੀ ਮਿਲ ਕੇ ਜਾਣ ਦੀ, ਆਉਣ ਦੀ, ਕਿਉਂਕਿ ਹੁਣ ਤਾਂ ਕਾਫੀ ਵਧੀਆ ਮੌਸਮ ਹੈ, ਕੋਈ ਐਸੀ ਗੱਲ ਨਹੀਂ।
ਹਾਂ, ਤਾਂ ਇਹ ਛੱਜੂ ਰਾਮ ਰਿਸ਼ੀ ਜੀ ਨੇ ਖੀਵਾ ਕਲਾਂ ਤੋਂ ਸਾਡੇ ਨਾਲ ਜਿਹੜੀ ਉੱਨੀ ਸੌ ਸੰਤਾਲੀ ਦੀ ਇੱਕ ਸੁਖਦ ਮਨ ਨੂੰ ਸਕੂਨ ਦੇਣ ਵਾਲੀ, ਤਸੱਲੀ ਦੇਣ ਵਾਲੀ, ਖੁਸ਼ੀ ਦੇਣ ਵਾਲੀ ਖਬਰ ਸੁਣਾਈ ਇਹਨਾਂ ਨੇ ਕਿ ਸਾਡੇ ਪਿੰਡ ਦੇ ਵਿੱਚ ਅਸੀਂ ਕੁਝ ਵੀ ਨਹੀਂ ਹੋਣ ਦਿੱਤਾ। ਬਾਹਰੋਂ ਇੱਕ ਬੰਦੇ ਨੇ ਆ ਕੇ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਸੀ, ਪਰ ਸਾਡੇ ਸਾਰੇ ਪਿੰਡ ਨੇ ਉਸ ਨੂੰ ਤਾੜਨਾ ਕਰ ਦਿੱਤੀ ਸੀ ਕਿ ਸਾਡੇ ਪਿੰਡ 'ਚ ਨਹੀਂ ਤੂੰ ਵੜਨਾ ਹੋਏਗਾ। ਇਹ ਸਾਡੇ ਪਿੰਡ ਦੇ ਮੁਸਲਮਾਨ ਨੇ, ਸਾਡੇ ਨਾਲ ਹੀ ਰਹਿਣਗੇ, ਸਦੀਆਂ ਤੋਂ ਅਸੀਂ ਇਕੱਠੇ ਰਹਿੰਦੇ ਆਏ ਹਾਂ ਤੇ ਅਸੀਂ ਇਕੱਠੇ ਹੀ ਰਹਾਂਗੇ ਤੇ ਅੱਜ ਵੀ ਇਕੱਠੇ ਰਹਿੰਦੇ ਨੇ। ਸਤੱਤਰ ਸਾਲ ਬੀਤ ਕੇ ਜਿਹਨੂੰ ਅਸੀਂ ਆਜ਼ਾਦੀ ਕਹਿੰਦੇ ਆ, ਉਸ ਆਜ਼ਾਦੀ ਨੂੰ ਭਾਵੇਂ ਕਈ ਲੋਕ ਬਰਬਾਦੀ ਕਹਿੰਦੇ ਨੇ, ਪਰ ਇਹ ਅੱਜ ਵੀ ਖੀਵਾ ਕਲਾਂ ਸਾਡਾ ਰਾਹ ਦਰਸਾਉਂਦਾ ਹੈਗਾ। ਤਾਂ ਛੱਜੂ ਰਾਮ ਰਿਸ਼ੀ ਜੀ, ਤੁਸੀਂ ਸਾਡੇ ਨਾਲ ਗੱਲਾਂ ਕੀਤੀਆਂ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਇੱਕ ਵਾਰੀ ਫਿਰ ਤੁਹਾਡੇ ਰਾਹੀਂ ਤੁਹਾਡੇ ਪਿੰਡ ਨੂੰ ਸਲਾਮ ਸਲੂਟ ਕਰਦਾ ਮੈਂ। ਬਹੁਤ ਧੰਨਵਾਦ ਜੀ।